ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇ ਦੇ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਦੀਨਾਨਗਰ ਦੇ ਨੇੜਲੇ ਪਿੰਡ ਡੀਡਾ ਸਾਂਸੀਆਂ ਵਿਖੇ ਇੱਕ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਤਹਿਤ ਨਸ਼ਾ ਤਸਕਰ ਵਿਕਰਾਂਤ ਉਰਫ ਵਿੱਕੀ ਦੇ ਘਰ ਦੇ ਪੀਲਾ ਪੰਜਾ ਚਲਾਇਆ ਗਿਆ ਹੈ। ਵਿੱਕੀ ਦੇ ਖਿਲਾਫ ਨਸ਼ਾ ਤਸਕਰੀ ਦੇ ਕਰੀਬ ਛੇ ਕੇਸ ਦਰਜ ਹਨ ਅਤੇ ਇਸ ਮੌਕੇ ਵੀ ਉਹ ਨਸ਼ਾ ਤਸਕਰੀ ਦੇ ਆਰੋਪ ਹੇਠਾਂ ਜੇਲ੍ਹ ਤੋਂ ਜ਼ਮਾਨਤ ਤੇ ਆਇਆ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਗੁਰਦਾਸਪੁਰ ਅਦਿੱਤਿਆ ਨੇ ਦੱਸਿਆ ਕਿ ਇਹ ਤਸਕਰਾਂ ਨੇ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਜਾਇਜ਼ ਕਬਜ਼ੇ ਕਰਕੇ ਆਪਣੇ ਆਲੀਸ਼ਾਨ ਘਰ ਬਣਾਏ ਹੋਏ ਸਨ ਅਤੇ ਨਸ਼ਾ ਤਸਕਰੀ ਦਾ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਇਸ ਨਸ਼ਾ ਤਸਕਰ ਦੇ ਖਿਲਾਫ ਕੇਸ ਦਰਜ ਹਨ ਅਤੇ ਉਹ ਨਸ਼ਾ ਤਸਕਰੀ ਦੇ ਆਰੋਪ ਵਿੱਚ ਜੇਲ੍ਹ ਵਿੱਚ ਬੰਦ ਹਨ ਅਤੇ ਇਸ ਤਰ੍ਹਾਂ ਇਸੇ ਪਿੰਡ ਦੇ ਪੰਜ ਦੇ ਕਰੀਬ ਲੋਕਾਂ ਦੇ ਪਹਿਲੇ ਵੀ ਘਰ ਢਾਏ ਜਾ ਚੁੱਕੇ ਹਨ। ਉਹਨਾਂ ਨੇ ਵੀ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਆਪਣੇ ਘਰ ਬਣਾਏ ਹੋਏ ਸਨ ਅਤੇ ਨਸ਼ਾ ਤਸਕਰੀ ਦਾ ਕੰਮ ਕਰਦੇ ਸਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇਸ ਪਿੰਡ ਵਿੱਚ ਕੋਈ ਹੋਰ ਘਰ ਵੀ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਹਨ, ਜਲਦ ਹੀ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਦਾ ਅਧਿਕਾਰੀ ਵੀ ਹਾਜ਼ਰ ਸਨ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਚਲਦੇ ਕਾਫੀ ਦੇਰ ਹੋ ਗਈ ਹੈ, ਸੌ ਦਿਨਾਂ ਤੋਂ ਉੱਪਰ ਇਹ ਦਿਨ ਹੋ ਚੁੱਕੇ ਨੇ ਤੇ ਲਗਾਤਾਰ ਹਾਲੇ ਵੀ ਜਿਹੜਾ ਆ ਨਸ਼ੇ ਵਾਲਿਆਂ ਨੂੰ ਠੱਲ ਪਾਉਣ ਦੇ ਲਈ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਤੇ ਉਹਨਾਂ ਦੇ ਨਜਾਇਜ਼ ਘਰ ਜਿਹੜੇ ਆ ਉਹ ਢਾਏ ਜਾ ਰਹੇ ਨੇ, ਜਿਹੜੇ ਖਾਸ ਕਰਕੇ ਨਜਾਇਜ਼ ਥਾਵਾਂ ਦੇ ਉੱਤੇ ਜਾਂ ਨਹਿਰੀ ਵਿਭਾਗ ਦੀਆਂ ਜਾਂ ਕਿਸੇ ਹੋਰ ਸਰਕਾਰੀ ਜ਼ਮੀਨਾਂ ਦੇ ਉੱਤੇ ਜਿਹੜੇ ਘਰ ਬਣੇ ਹੋਏ ਸੀ ਉਹਨਾਂ ਨੂੰ ਢਾਇਆ ਜਾ ਰਿਹਾ ਤੇ ਲਗਾਤਾਰ ਜਿਹੜਾ ਆ ਦੇਖਣ ਨੂੰ ਮਿਲਦਾ ਪਿਆ। ਇਸੇ ਤਰ੍ਹਾਂ ਹੀ ਦੀਨਾਨਗਰ ਦੇ ਵਿੱਚ ਡੀਡਾ ਪਿੰਡ, ਜੋ ਕਿ ਡੀਡਾ ਸਾਂਸੀਆਂ ਦਾ ਪਿੰਡ ਕਿਹਾ ਜਾਂਦਾ ਆ, ਉੱਥੇ ਲਗਾਤਾਰ ਪੰਜ ਘਰ ਜਿਹੜੇ ਨੇ ਢਾਹ ਦਿੱਤੇ ਗਏ ਨੇ ਤੇ ਅਜੇ ਵੀ ਨਸ਼ਾ ਤਸਕਰਾਂ ਦੇ ਉੱਤੇ ਪੂਰੀ ਤਰ੍ਹਾਂ ਜਿਹੜੀ ਏ ਉਹ ਪ੍ਰਸ਼ਾਸਨ ਦੀ ਨਜ਼ਰ ਬਣੀ ਹੋਈ ਹੈ ਤੇ ਉੱਥੇ ਨਸ਼ਾ ਵੇਚਣ ਵਾਲੇ ਨਸ਼ਾ ਤਸਕਰਾਂ ਦੇ ਉੱਤੇ ਹੋਰ ਵੀ ਜਿਹੜੀਆਂ ਨੇ ਕਾਰਵਾਈਆਂ ਹੋਣ ਦੀ ਸੰਭਾਵਨਾ ਆਉਣ ਵਾਲੇ ਸਮੇਂ ਦੇ ਵਿੱਚ ਹੈ। ਤੁਸੀਂ ਤਸਵੀਰਾਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, ਆਓ ਦੇਖਦੇ ਹਾਂ ਇਹ ਕਾਰਵਾਈ ਕਿਵੇਂ ਪਈ।
ਡੀਡਾ ਸਾਂਸੀਆਂ ਵਿਖੇ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਦੀ ਜਿਹੜੀ ਅ, ਕਾਰਵਾਈ ਹੈਗੀ, ਤਾਂ ਉਹਨਾਂ ਦੇ ਕਾਰਵਾਈ ਦੇ ਤਹਿਤ ਮਾਨਯੋਗ ਡੀਸੀ ਸਾਹਿਬ ਨੇ ਜਿਹੜੇ ਆਰਡਰ ਦਿੱਤੇ ਸੀ, ਉਹਦੇ 'ਚ ਪੁਲਿਸ ਹੈਲਪ ਜਿਹੜੀ ਹੈਗੀ ਪ੍ਰੋਵਾਈਡ ਕੀਤੀ ਗਈ ਹੈ, ਸੋ that ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾ ਸਕੇ। ਜਿਹੜਾ ਅ, ਅੱਜ ਜਿਹੜੀ ਕਾਰਵਾਈ ਹੋਈ ਹੈ, ਅ, ਜਿਹੜਾ ਹੈਗਾ ਵਿਕਰਾਂਤ ਹੈਗਾ, ਇਹਦੇ ਖਿਲਾਫ ਛੇ ਐਨਡੀਪੀਐਸ ਦੇ ਜਿਹੜੇ ਪਰਚੇ ਦਰਜ ਹੈਗੇ। ਬਾਕੀ ਵੀ ਅਸੀਂ ਜਿਹੜਾ ਹੈਗਾ ਕੰਸਰਨ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਜਿਹੜੀ ਹਦਾਇਤਾਂ ਹੈ, ਉਸ ਦੇ ਮੁਤਾਬਿਕ ਪੁਲਿਸ ਅ, ਜਿਹੜਾ ਹੈਗਾ ਲਾਅ ਐਂਡ ਆਰਡਰ ਸਥਿਤੀ ਨੂੰ ਮੇਨਟੇਨ ਕਰ ਰਹੀ ਹੈਗੀ ਐਂਡ ਉਹਦੇ ਉਹਦੇ ਲਈ ਅਸੀਂ ਜਿਹੜਾ ਹੈਗਾ ਪ੍ਰੋਪਰ ਡਿਪਲੋਇਮੈਂਟ ਕੀਤਾ ਹੈਗਾ। ਅ, ਮੇਰੇ ਨਾਲ ਇੱਥੇ ਐਸਡੀਐਮ ਦੀਨਾਨਗਰ ਅ, ਅ, ਸ਼੍ਰੀ ਜਸਪਿੰਦਰ ਜੀ ਐਂਡ ਐਸ ਡੀਐਸਪੀ ਜਿਹੜੇ ਹੈਗੇ ਦੀਨਾਨਗਰ, ਉਹ ਵੀ ਮੌਜੂਦ ਨੇ। ਤੋ ਅ, ਬਾਕੀ ਜਿਹੜੇ ਡਿਊਟੀ ਮੈਜਿਸਟ੍ਰੇਟ ਵੀ ਮੌਜੂਦ ਨੇ। ਬਾਕੀ ਜਿਹੜੀ ਵੀ ਕ- ਕਾਰਵਾਈ ਹੈ, ਅ, ਜੋ ਵੀ ਇਸ ਨਿਰਦੇਸ਼ ਹੈ, ਉਹਨਾਂ ਨੂੰ ਪ੍ਰੋਪਰ ਇੰਪਲੀਮੈਂਟ ਕੀਤਾ ਜਾਵੇਗਾ।
ਜਾਣਕਾਰੀ ਅਨੁਸਾਰ ਇੱਥੇ ਇਕਹੱਤਰ ਘਰ ਇਦਾਂ ਦੇ ਨੇ ਜੀ ਜਿਨ੍ਹਾਂ ਨੂੰ ਨੋਟਿਸ ਦਿੱਤੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਦਾਂ ਦੀ ਕਾਰਵਾਈ
ਦੇਖੋ, ਉਹ ਉਹ ਜਾਣਕਾਰੀ ਤੁਸੀਂ ਕੰਸਰਨ ਡਿਪਾਰਟਮੈਂਟ ਤੋਂ ਲੈ ਸਕਦੇ ਹੈਗੇ। ਸਾਨੂੰ ਤੋਂ ਜਦੋਂ ਵੀ ਅਸੀਂ ਪੁਲਿਸ ਹੈਲਪ ਵਾਸਤੇ ਅ, ਆਉਂਦੀ ਹੈ, ਅਸੀਂ ਅਕੋਰਡਿੰਗਲੀ ਜਿਹੜਾ ਵੀ ਅ, ਹੈ ਰਾਜਕਾਜ ਨੂੰ ਅ, ਕਿ ਆਰਡਰ ਨੂੰ ਇੰਪਲੀਮੈਂਟ ਕਰਾਉਣ ਵਾਸਤੇ ਅਸੀਂ ਪੁਲਿਸ ਹੈਲਪ ਜਿਹੜਾ ਹੈ ਪ੍ਰੋਵਾਈਡ ਕਰਦੇ ਹੈਗੇ।
ਇਸ ਕਾਰਵਾਈ ਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਜੋੜ ਕੇ ਵੇਖਿਆ ਜਾ ਸਕਦਾ?
ਜੀ ਬਿਲ- ਬਿਲਕੁਲ ਜੀ, ਇਹਦੇ ਇਹਦੇ ਨਾਲ ਹੀ ਅਸੀਂ ਜਿਹੜਾ ਹੈਗਾ ਜਿਹੜੇ ਇਹਨਾਂ ਦੇ ਤੁਸੀਂ ਦੇਖ ਸਕਦੇ ਹੈਗੇ ਕਿ ਇਹਦੇ ਜੇ ਅ, ਜਿਹੜੇ ਵੀ ਅ, ਅਸੀਂ ਵੀ ਜਿਹੜਾ ਕਾਰਵਾਈ ਕਰ ਰਹੇ ਹਾਂ, ਇਹਦੇ ਚ ਕੁਝ ਕ੍ਰਿਮੀਨਲ ਲੋਕ ਵੀ ਹੈਗੇ, ਇਹਦੇ, ਅ, ਜਿਹੜੇ ਚ ਆ ਜਿਹੜਾ ਬੰਦਾ ਹੈਗਾ, ਇਹਦੇ ਵੀ ਐਨਡੀਪੀਐਸ ਤੇ ਪਰਚੇ ਦਰਜ।
ਸਰ, ਪਿਛਲੇ ਦਿਨੀ ਇੱਕ ਸਰਗਰਮੀਆਂ ਦੀ ਕੋਠੀ ਰਹੀ ਸੀ ਇਹ ਸਵਿਮਿੰਗ ਪੂਲ ਵਾਲੀ, ਉਹ ਹੁਣ ਆਉਂਦੇ ਆਉਂਦੇ ਦੇਖਿਆ, ਉਹ ਦੁਬਾਰਾ ਤੋਂ ਕੰਸਟਰਕਸ਼ਨ।
ਦੇਖੋ ਜੀ, ਉਹਦੇ ਸੰਬੰਧ ਦੇ ਵਿੱਚ ਕੰਸਰਨ ਡਿਪਾਰਟਮੈਂਟ ਨੇ ਅ, ਹੁਣੇ ਹੀ ਸਾਨੂੰ ਜਿਹੜਾ ਹੈਗਾ ਕੰਸਰਨ ਲਿਖ ਕੇ ਦਿੱਤਾ ਹੈ। ਅਸੀਂ ਉਹਦੇ ਚ ਲੀਗਲ ਕਾਰਵਾਈ ਜਿਹੜੀ ਹੈਗੀ ਲਾਂਗੇ। ਕੰਸਰਨ ਜਿਹੜਾ ਹੈਗਾ ਲੀਗਲ ਐਕਸ਼ਨ ਅਸੀਂ ਲਵਾਂਗੇ ਐਂਡ ਅਕੋਰਡਿੰਗਲੀ ਜੋ ਡਿਪਾਰਟਮੈਂਟ ਸਾਨੂੰ ਦੇਗਾ, ਉਸ ਹਿਸਾਬ ਨਾਲ ਅਸੀਂ ਜਿਹੜਾ ਫਰਦਰ ਐਕਸ਼ਨ ਇਨੀਸ਼ੀਏਟ ਕਰਾਂਗੇ। Thank you.
ਦੇਖੋ ਜੀ, ਟੋਟਲ ਜਿਹੜਾ ਪਿੰਡ ਡੀਡਾ ਸਾਂਸੀ ਹੈਗਾ, ਇਹਦੇ ਵਿੱਚ ਇਕਹੱਤਰ ਘਰ ਹੈਗੇ ਆ, ਜਿਨ੍ਹਾਂ ਨੂੰ ਮਾਨਯੋਗ ਕਲੈਕਟਰ ਅਦਾਲਤ ਵੱਲੋਂ ਜਿਹੜੇ ਹੈਗੇ ਆ ਡਿਮੋਲਿਸ਼ ਦੇ ਆਰਡਰ ਆਏ ਦੇ ਸਨ। ਉਸੇ ਲੜੀ ਦੇ ਵਿੱਚ ਅੱਜ ਅਸੀਂ ਕਾਰਵਾਈ ਕਰਕੇ ਇੱਕ ਘਰ ਮਕਾਨ ਤੋੜ ਰਹੇ।
ਕੀ ਨਾਮ?
ਇਹਦਾ ਵਿਕਰਾਂਤ ਨਾਮ ਹੈ ਇਹਨਾਂ ਦਾ।
ਇਹ ਸਰ, ਪਿਛਲੇ ਕਿੰਨੀ ਦੇਰ ਤੋਂ ਇਹ ਕਬਜ਼ਾ ਚੱਲ ਰਿਹਾ ਸੀ ਹਾਲ ਇਹਨਾਂ ਦਾ?
ਇਹ ਦੇਖੋ, ਕਾਫੀ ਦੇਰ ਤੋਂ ਕਬਜ਼ਾ ਹੈਗਾ। ਜਿਹੜੇ ਲੋਕਾਂ ਕੋਲ ਪੁੱਛਿਆ ਇੱਥੋਂ ਦੇ, ਉਹ ਕਹਿੰਦੇ ਵੀਹ ਤੋਂ ਪੱਚੀ ਸਾਲ ਤੋਂ ਇਹਨਾਂ ਦਾ ਕਬਜ਼ਾ ਹੈਗਾ।
ਸਰ, ਕੀ ਲੱਗਦਾ ਨਹੀਂ ਕਿ ਕਾਰਵਾਈ ਕਰਨ ਚ ਕਾਫੀ ਸਮੇਂ ਦਾ ਲੱਗ ਗਿਆ?
ਨਹੀਂ, ਕਾਰਵਾਈ ਕਰ ਰਹੇ ਆ, ਕਾਰਵਾਈ ਕਰ ਰਹੇ
ਸਰ, ਕਿੰਨੇ ਘਰਾਂ ਤੇ ਕਾਰ- ਕਾਰਵਾਈ ਕੀਤੀ ਜਾਏਗੀ?
ਆ। ਦੇਖੋ, ਟੋਟਲ ਇਕਹੱਤਰ ਘਰ ਨੇ, ਸਾਰੇ ਵਿੱਚ ਜਿੱਦਾਂ ਜਿੱਦਾਂ ਸਾਨੂੰ ਸਿਕਿਉਰਿਟੀ ਮਿਲਦੀ ਹੈ, ਪੁਲਿਸ ਸਿਕਿਉਰਿਟੀ ਮਿਲਦੀ ਹੈ, ਅਸੀਂ ਨਾਲ ਦੀ ਨਾਲ ਕਾਰਵਾਈ ਕਰ ਰਹੇ ਹਾਂ।
ਹਾਲੇ ਕਿੰਨੇ?
ਜਿਹੜੇ ਘਰ ਡਿਮੋਲਿਸ਼ ਕੀਤੇ ਗਏ ਸੀ, ਉਹਨਾਂ ਨੇ ਫਿਰ ਤੋਂ ਉਸਾਰੀ ਕਰ ਲਈ ਹੈ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਏਗੀ ਹੁਣ?
ਇੱਕ ਦੇਖੋ, ਇੱਕ ਇੱਕ ਕੇਸ ਮੇਰੇ ਧਿਆਨ ਵਿੱਚ ਅੱਜ ਆਇਆ, ਉਸ ਸੰਬੰਧ ਵਿੱਚ ਅਸੀਂ ਜ਼ਿਲ੍ਹਾ ਪੁਲਿਸ ਨੂੰ ਗੁਰਦਾਸਪੁਰ ਨੂੰ ਅਸੀਂ ਕੰਪਲੇਨ ਦੇ ਦਿੱਤੀ ਹੈ।
ਸਰ, ਕਿੰਨੇ ਘਰ ਤੋੜੇ ਗਏ ਹਾਲੇ ਤੱਕ?
ਅੱਜ ਤੱਕ ਟੋਟਲ ਚਾਰ ਤੋਂ ਪੰਜ ਘਰ ਤੋੜੇ ਗਏ।
ਸਰ, ਇਹ ਕਾਰਵਾਈ ਜਿਹੜੀ ਚੱਲ ਰਹੀ ਹੈ ਕਿਸ ਤਰ੍ਹਾਂ ਕਿਉਂ ਚੱਲਦੀ ਹੈ ਸਰ? ਇੱਕ ਦਿਨ ਚ ਸੌ ਦਾ ਵੀ ਸਮੇਂ ਵੇਸਟ ਹੁੰਦਾ, ਅਹ ਇੰਨੀ ਮਸ਼ੀਨਰੀ ਵੀ ਆਉਂਦੀ ਹੈ, ਮਾਮਲਾ ਵੀ ਆਉਂਦਾ, ਤੇ ਕਿਉਂ ਨਾ ਜੇ ਇਕਹੱਤਰ ਘਰ ਉਹਨਾਂ ਦੀ ਕਾਰਵਾਈ ਇੱਕੋ ਵਾਰੀ ਕਿਉਂ ਨਹੀਂ ਕੀਤੀ ਜਾਂਦੀ?
ਨਹੀਂ, ਦੇਖੋ ਜੀ, ਜਿੱਦਾਂ ਜਿੱਦਾਂ ਸਾਨੂੰ ਪੁਲਿਸ ਸਿਕਿਉਰਿਟੀ ਮਿਲ ਰਹੀ ਹੈ ਜਿਸ ਜਿਸ ਕੇਸ ਵਿੱਚ।
ਸਿਕਿਉਰਿਟੀ ਅੱਜ ਮਿਲੀ ਹੈ, ਬਾਕੀ ਘਰਾਂ ਦੀ ਕਾਰਵਾਈ ਕਿਉਂ ਨਹੀਂ ਹੋਈ?
ਨਹੀਂ, ਅੱਜ ਸਾਨੂੰ ਇੱਕ ਘਰ ਦੀ ਸਿਕਿਉਰਿਟੀ ਮਿਲੀ ਹੈ ਨਾ। ਜਿੱਦਾਂ ਜਿਹਦੀ ਜਿੱਦਾਂ ਸਿਕਿਉਰਿਟੀ ਜਿਹਦੀ ਜਿਹੜੀ ਮਿਲਦੀ ਹੈ, ਅਸੀਂ ਉਦਾਂ ਉਦਾਂ ਕਾਰਵਾਈ ਕਰ ਰਹੇ ਹਾਂ।
ਅਗਲੀ ਕੀ ਹੈਗੀ?
ਅਗਲੀ ਕਾਰਵਾਈ ਜਲਦੀ ਕੀਤੀ ਜਾਵੇਗੀ ਜਿੱਦਾਂ ਪੁਲਿਸ ਸਿਕਿਉ-